ਤਰਨ ਤਾਰਨ ਦੇ ਤਹਿਸੀਲ ਬਾਜ਼ਾਰ ਦੇ ਵਿੱਚ ਇੱਕ ਕੱਪੜਿਆਂ ਵਾਲੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਅੱਗ ਦੇ ਕਾਰਨਾਂ ਦਾ ਪਤਾ ਤਾਂ ਨਹੀਂ ਲੱਗਿਆ, ਪਰ ਅੱਗ ਲੱਗਣ ਤੋਂ ਬਾਅਦ ਕਾਫੀ ਵੱਡਾ ਨੁਕਸਾਨ ਹੋਇਆ। ਹਾਲਾਂਕਿ ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਕਾਬੂ ਪਾਉਣਾ ਲਗਾਤਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ। ਕਿਸ ਤਰ੍ਹਾਂ ਇਹ ਅੱਗ ਲੱਗੀ, ਇਸ ਦਾ ਤਾਂ ਪਤਾ ਨਹੀਂ ਲੱਗ ਸਕਿਆ, ਪਰ ਵੱਡਾ ਨੁਕਸਾਨ ਦੁਕਾਨ ਦਾ ਕਾਫੀ ਹੋ ਚੁੱਕਿਆ ਹੈ।
ਮੇਰਾ ਨਾਮ ਕਰਨਵੀਰ ਸਿੰਘ ਸਰ।
ਕਿੱਥੇ ਹੁੰਦੇ ਆਪਾਂ?
ਹਾਂਜੀ।
ਇਸ ਕਿਵੇਂ ਅੱਗ ਲੱਗੀ ਹੈ ਤੇ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਨੁਕਸਾਨ ਦਿੱਤਾ ਜਾ ਰਿਹਾ ਵਾ?
ਸਰ, ਸਾਨੂੰ ਕੰਟਰੋਲ ਰੂਮ ਤੇ ਫੋਨ ਆਇਆ ਸਾਡੇ ਤੇ ਤੇ ਆਪਣਾ ਬਾਜ਼ਾਰ ਦੇ ਵਿੱਚ ਅੱਗ ਲੱਗੀ ਹੋਈ ਆ। ਮੌਕੇ ਤੇ ਅਸੀਂ ਤੁਰੰਤ ਪਹੁੰਚੇ ਆ। ਅੱਗ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ ਤੇ ਮੌਕੇ ਤੇ ਅਸੀਂ ਹੁਣ ਅੱਗ ਜਿਹੜੀ ਆ ਬੁਝਾ ਰਹੇ ਹਾਂ ਬਾਕੀ।
ਸਰ, ਲਗਾਤਾਰ ਵੇਖਿਆ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤੁਹਾਨੂੰ ਲੱਗਦਾ ਕਿੰਨੀ ਕੁ ਭਿਆਨਕ ਅੰਦਰ ਅੱਗ, ਕਿੱਦਾਂ ਨੁਕਸਾਨ ਹੁੰਦਾ ਦਿੱਤਾ ਜਾ ਰਿਹਾ?
ਅੱਗ ਜਿਹੜੀ ਆ ਜ਼ਿਆਦਾ ਭਿਆਨਕ ਲੈ ਚੁੱਕੀ ਰੂਪ ਆ, ਕਿਉਂਕਿ ਅੱਗ ਜਿਹੜਾ ਕੱਪੜਾ ਸਾਰਾ ਅੰਦਰ ਵਿੱਚ ਪਿਆ ਹੋਇਆ ਵਾ, ਠੀਕ ਹੈ, ਇਸ ਕਰਕੇ ਅੱਗ ਜਿਹੜੀ ਬਹੁਤ ਆ। ਇਹਦਾ ਮਤਲਬ ਕਿ ਉਹਦੇ ਅੰਦਰ PVC ਜਿਹੜੀ ਹੋਈ ਆ, PVC ਦੇ ਨਾਲ ਵੀ ਅੱਗ ਜਿਹੜੀ ਬਹੁਤ ਵਧਣ ਡਈ ਆ।